ਆਨੰਦਪੁਰ ਦੀ ਦੂਜੀ ਲੜਾਈ ਸੰਨ ਸਤਾਰਾਂ ਸੌ ਇੱਕ ਈਸਵੀ ਦੇ ਕਰੀਬ ਹੋਈ। ਜਦ ਪਹਾੜੀ ਰਾਜਿਆਂ ਨੇ ਪੈਂਦੇ ਖਾਂ ਦੇ ਮਾਰੇ ਜਾਣ ਦੀ ਖਬਰ ਸੁਣੀ ਤਾਂ ਉਹਨਾਂ ਨੇ ਗੁਰੂ ਸਾਹਿਬ ਤੇ ਸਾਂਝਾ ਹਮਲਾ ਕਰਨ ਦਾ ਫੈਸਲਾ ਕੀਤਾ। ਰਾਜਾ ਅਜਮੇਰ ਚੰਦ ਵਰਗੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਅਲਟੀਮੇਟਮ ਦਿੱਤਾ ਕਿ ਉਹ ਈਨ ਮੰਨ ਲੈਣ ਅਤੇ ਆਨੰਦਪੁਰ ਸਾਹਿਬ ਵਾਲੀ ਜ਼ਮੀਨ ਦਾ ਟੈਕਸ ਦੇਣ ਅਤੇ ਜਾਂ ਫਿਰ ਕਿਲ੍ਹਾ ਖਾਲੀ ਕਰਕੇ ਚਲੇ ਜਾਣ। ਜਿਸ ਤੇ ਗੁਰੂ ਸਾਹਿਬ ਨੇ ਜਵਾਬ ਦਿੱਤਾ ਕਿ ਆਨੰਦਪੁਰ ਵਾਲੀ ਜ਼ਮੀਨ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਪੂਰਾ ਮੁੱਲ ਦੇ ਕੇ ਖਰੀਦੀ ਸੀ ਅਤੇ ਇਸ ਤੋਂ ਬਾਅਦ ਹੋਰ ਅਦਾਇਗੀ ਨੇਜੇ ਦੀ ਨੋਕ ਤੇ ਹੋਵੇਗੀ। ਇਸ ਲੜਾਈ ਵਿੱਚ ਭਾਈ ਦਇਆ ਸਿੰਘ, ਭਾਈ ਆਲਮ ਸਿੰਘ ਅਤੇ ਭਾਈ ਉਦੈ ਸਿੰਘ ਨੇ ਬਹਾਦਰੀ ਦੇ ਐਸੇ ਜੌਹਰ ਵਿਖਾਏ ਕਿ ਪਹਾੜੀਏ ਸ਼ਾਮ ਤੋਂ ਪਹਿਲਾਂ ਹੀ ਭੱਜ ਗਏ।